ਨਾਮ ਜਸਵਿੰਦਰ ਸਿੰਘ ਸਰ।
ਅ- ਜਸਵਿੰਦਰ ਜੀ, ਭਾਜੀ, ਕੀ ਕੀ ਮਾਮਲਾ ਕੀ ਜਿਹੜਾ ਸਿਵਲ ਹਸਪਤਾਲ ਪਹੁੰਚੇ ਹੋ?
ਹਾਂਜੀ। ਮਾਮਲਾ ਸਰ ਇੱਦਾਂ ਹੈਗਾ ਕਿ ਗੁਆਂਢੀ ਆਪਣੇ ਹੈਗੇ ਪੰਜ ਛੇ ਮੁੰਡੇ, ਠੀਕ ਆ, ਅਤੇ ਪਤੰਗਬਾਜ਼ੀ ਖੱਪਬਾਜ਼ੀ ਕਰਦੇ ਹੀ ਰਹਿੰਦੇ ਸੀ ਆਲਵੇ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਅਤੇ ਮੈਂ ਕੇਹਰ ਸਿੰਘ ਨਗਰ ਤੋਂ, ਅਤੇ ਸਾਡਾ ਡੈਡੀ ਉਹਨਾਂ ਨੂੰ ਕਾਫੀ ਟੋਕਦਾ ਹੁੰਦਾ ਸੀ ਵੀ ਇੱਦਾਂ ਇੱਦਾਂ ਨਹੀਂ ਕਰਨਾ ਹੈਗਾ। ਮੈਂ ਹੁਣੇ ਜਸਟ ਪਹੁੰਚਿਆ ਹੀ ਸੀਗਾ ਘਰੇ, ਉਹ ਤੋਂ ਪਹਿਲਾਂ ਅੱਠ ਦਸ ਮੁੰਡੇ ਪਹਿਲਾਂ ਹੀ ਉਹਨਾਂ ਦੇ ਉੱਥੇ ਖੜ੍ਹੇ ਹੋਏ ਅਤੇ ਮੇਰਾ ਬ੍ਰਦਰ ਵੀ ਜਾਨੂੰ ਆ ਗਏ ਸੀਗੇ। ਉਹਨਾਂ ਦੋਨਾਂ 'ਤੇ ਅਟੈਕ ਹੀ ਕੀਤਾ। ਜਿੰਨੇ ਮੈਂ ਬਾਈਕ ਆ ਕੇ ਰੋਕੀ ਜਾਨੂੰ, ਉਹਨਾਂ ਦੇ ਵਿੱਚੋਂ ਦੋ ਮੁੰਡਿਆਂ ਨੇ, ਦੋ ਤਿੰਨ ਜਣਿਆਂ ਕੋਲੇ ਟੋਕੇ ਵਗੈਰਾ ਸਾਰੇ ਹਥਿਆਰ ਸੀਗੇ। ਘੱਟ ਤੋਂ ਘੱਟ ਪੰਦਰਾਂ ਕੁ ਜਾਣੇ ਸੀਗੇ ਤਕਰੀਬਨ, ਜਿਨ੍ਹਾਂ ਦੇ ਵਿੱਚੋਂ ਪੰਜ, ਹਾਂਜੀ, ਜਨਾਨੀਆਂ ਵੀ ਉਹਨਾਂ ਦੀਆਂ ਵਿੱਚ ਮੌਜੂਦ ਸੀਗੀਆਂ ਸਰ।
ਠੀਕ ਹੈ। ਜਨਾਨੀਆਂ ਵੀ? ਠੀਕ ਹੈ।
ਅਤੇ ਉਹ ਟੋਕਾ ਸਰ ਸਿੱਧਾ ਹੀ ਸਿਰ 'ਚ ਵੱਜਿਆ ਮੇਰੇ ਡੈਡੀ ਦੇ, ਫਾਦਰ ਸਾਹਿਬ ਦੇ। ਪਹਿਲੀ ਗੱਲ ਤਾਂ ਇੰਨੀ ਗਰਮੀ ਕਿ ਬਜ਼ੁਰਗ ਦੇ ਉੱਪਰ ਹੱਥ ਚੱਕਣ ਦੀ ਕੀ ਲੋੜ ਸੀ? ਗੱਲਾਂ ਕਰਨੀਆਂ, ਸਿੱਧੀ ਗੱਲ ਕਰੋ। ਅਤੇ ਜਦ ਤੱਕ ਅਸੀਂ ਉਹਨੂੰ ਵਿਚਾਰੇ ਨੂੰ ਸਾਂਭਦੇ, ਜਦ ਤੱਕ ਉਹਦੇ ਵਿਚਾਰੇ ਦੇ ਸੱਟ ਲੱਗ ਚੁੱਕੀ ਸੀਗੀ। ਹੁਣ ਫਟਾਫਟ ਜਾ ਕੇ ਸਿਵਲ ਲੈ ਕੇ ਆਏ ਜਗ੍ਹਾ ਡੈਥ ਹੋ ਗਈ ਆ ਸਰ।
ਫਾਦਰ ਸਾਹਿਬ ਦੀ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।
ਹਾਂਜੀ, ਮੇਰੇ ਫਾਦਰ ਸਾਹਿਬ 'ਤੇ ਮੇਰੇ ਵੀ ਲੱਗੀ ਆ ਅਤੇ ਮੇਰੇ ਘਰਦਿਆਂ ਨੂੰ ਵੀ, ਮੇਰੇ ਭਰਜਾਈਆਂ 'ਤੇ ਵੀ ਇਹਨਾਂ ਨੇ ਹੱਥ ਚੱਕਿਆ ਸਰ, ਮੰਮੀ 'ਤੇ।
ਇਹ ਕਿੰਨੇ ਵਜੇ ਦਾ ਮਾਮਲਾ ਸਰ? ਇਹ
ਇਹ ਸਰ ਘੰਟਾ ਹੋਇਆ ਹੋਣਾ ਤਕਰੀਬਨ, ਅੱਧਾ ਅੱਧਾ ਪੌਣਾ ਘੰਟਾ ਲਾ ਲਓ।
ਘੰਟਾ ਹੋਇਆ। ਤੇ ਇਹ ਫਾਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਉਹਨਾਂ ਨੇ?
ਹਾਂਜੀ, ਮੇਰੇ ਫਾਦਰ ਸਾਹਿਬ 'ਤੇ, ਮੇਰੇ ਘਰਦਿਆਂ 'ਤੇ।
ਕਿੰਨੇ ਜਣੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਪੰਦਰਾਂ ਤੋਂ ਵੀਹ ਜਾਣੇ ਸੀਗੇ ਸਰ ਉਹ।
ਇਹ ਸਾਰੇ ਗਲੀ 'ਚ ਰਹਿੰਦੇ ਨੇ?
ਹਾਂ, ਗਲੀ ਦਾ ਨੁੱਕਰ ਵਾਲਾ ਪਹਿਲਾ ਘਰ ਸੀਗਾ ਅਤੇ ਉਹਨਾਂ ਦੇ ਨਾਲ ਸਰ ਮੁੰਡੇ ਹੋਰ ਜਿਹੜੇ ਫਾਲਤੂ ਬਾਹਰੋਂ ਆਏ ਹੋਏ ਸੀਗੇ, ਥੋੜ੍ਹੇ ਬਹੁਤੇ ਉਹ ਆਏ ਹੋਏ ਸੀ ਬਾਹਰੋਂ ਸਰ।
ਹਾਂ। ਹੂੰ, ਠੀਕ ਹੈ। ਤੇ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਹੋਣੀ ਆ ਪੈਂਹਠ ਸਾਲ ਦੀ ਸਰ। ਸਿਰਫ ਇੱਕ ਸਮਝਾਉਣ ਕਰਕੇ ਕਿ ਲੋਕਾਂ ਨੂੰ ਹੁੱਲੜਬਾਜ਼ੀ ਸਮਝਾਉਣ ਕਰਕੇ ਸਾਨੂੰ ਆਪਣੇ ਬਾਪੂ ਦੀ ਅੱਜ ਇਹ ਚੀਜ਼ ਦੇਖਣੀ ਪੈਂਦੀ ਆ। ਇਹ ਲੋਕਾਂ ਨੂੰ ਇਹ ਚਾਹੀਦਾ, ਪ੍ਰਵਾਸੀਆਂ ਨੂੰ ਜਿਹੜੇ ਬਾਹਰੋਂ ਆ ਕੇ, ਆਹ ਦੇਖ ਲਓ ਕੀ ਸਾਡਾ ਹਾਲ ਕੀਤਾ ਇਹ ਲੋਕਾਂ ਨੇ।
ਤੇ ਫਾਦਰ ਸਾਹਿਬ ਦੀ ਅ, ਕੀ ਕਰਦੇ, ਕੀ ਕੰਮ ਕੀ ਕਰਦੇ ਸੀ?
ਇਹ ਫਿਲਹਾਲ ਵਿਹਲੇ ਸੀਗੇ, ਰਿਟਾਇਰਮੈਂਟ, ਪਹਿਲਾਂ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ। ਅਸੀਂ ਐਸਸੀ ਕਾਸਟ ਤੋਂ ਬਿਲੋਂਗ ਕਰਦੇ ਹਾਂ ਜੀ ਅਸੀਂ।
ਅੱਛਾ, ਰਾਜ ਮਿਸਤਰੀ ਦਾ ਕੰਮ ਕਰਦੇ। ਠੀਕ ਹੈ। ਤੇ ਜਿਹਨਾਂ ਵੱਲੋਂ ਹਮਲਾ ਕੀਤਾ ਗਿਆ, ਪ੍ਰਵਾਸੀ ਹੈ?
ਹਾਂਜੀ, ਉਹ ਪ੍ਰਵਾਸੀ ਨੇ ਸਰ ਉਹ।
ਤੇ ਅਕਸਰ ਇਹ ਲੈ ਕੇ ਅ, ਰੌਲਾ ਪੈਂਦਾ ਨੇ।
ਸਰ ਹਾਂਜੀ, ਉਹਨਾਂ ਦੇ ਚਾਰ ਪੰਜ ਮੁੰਡੇ ਹੈਗੇ ਆ, ਚਾਰ ਪੰਜ ਮੁੰਡੇ ਹੋਰ ਉਹਨਾਂ ਨੇ ਬੁਲਾ ਲੈਣੇ, ਦਸ ਪੰਦਰਾਂ।
ਕੀ ਕਰਦੇ ਕੀ ਨੇ ਉਹ ਲੋਕ?
ਵਿਹਲੇ ਸਰ ਫਿਲਹਾਲ ਤਾਂ, ਉਹਨਾਂ ਦੀਆਂ ਅਵਾਰਾਗਰਦੀਆਂ ਹੀ, ਇਸ ਤੋਂ ਬਾਅਦ ਤਾਂ ਕੋਈ ਹੈ ਨਹੀਂ ਹੈ।
ਤੇ ਇਹ ਅ, ਕਿਹੜੀ ਜਗ੍ਹਾ ਦੱਸੀ ਤੁਸੀਂ, ਕਿੱਥੋਂ ਆਏ ਹੋ?
ਕੇਹਰ ਸਿੰਘ ਨਗਰ ਸਰ ਜੀ।
ਕੇਹਰ ਸਿੰਘ ਨਗਰ। ਇਹ ਅ, ਕਿਹੜੀ ਜਗ੍ਹਾ ਪੈਂਦਾ ਇਹ?
ਇਹ ਸਰ ਜੱਸੀਆਂ ਦੇ ਕੋਲੇ ਪੈ ਜਾਂਦਾ, ਜਗਤਪੁਰੀ ਚੌਂਕੀ ਵੱਜਦੀ ਆ ਜੀ ਸਾਨੂੰ।
ਜਗਤਪੁਰੀ ਚੌਂਕੀ।
ਹਾਂਜੀ, ਇਹਨਾਂ ਨੂੰ ਕੱਲ੍ਹ ਵੀ ਰਾਤੀ ਵੀ ਸਮਝਾਇਆ ਹਲੇ।
ਤੇ ਥਾਣੇ ਥਾਣੇ ਰਿਪੋਰਟ ਲਿਖਾਈ?
ਹਾਂਜੀ, ਲਿਖਾਤੀ ਹੋਣੀ ਆ ਕਰਦੇ ਨੇ, ਕਿਉਂਕਿ ਮੈਂ ਸੀਰੀਅਸ ਪੋਜੀਸ਼ਨ 'ਚ ਸਿੱਧਾ ਚੱਕ ਕੇ ਇਹਨਾਂ ਨੂੰ ਇੱਧਰ ਲਿਆਇਆ।
ਤੇ ਤੁਹਾਡੇ ਪਰਿਵਾਰ ਚ ਕਿਹੜੇ ਕਿਹੜੇ ਸੱਟਾਂ ਵੱਜੀਆਂ?
ਮੇਰੇ ਬ੍ਰਦਰ ਦੇ ਵੱਜੀਆਂ ਹੋਣੀਆਂ, ਮੇਰੇ ਘਰਦਿਆਂ ਦੇ, ਭਰਜਾਈਆਂ ਤੇ ਥੋੜ੍ਹੀਆਂ ਬਹੁਤੇ ਹੱਥੋਂ ਪਾਈਆਂ ਹੋਈਆਂ ਨੇ, ਉਹਨਾਂ ਦੇ ਵੀ ਸੱਟਾਂ।
ਠੀਕ ਹੈ।
ਕੋਈ ਮੈਨੂੰ ਹਲੇ ਪਤਾ ਨਹੀਂ, ਮੈਂ ਸਿਰਫ ਇਹਨਾਂ ਨੂੰ ਚੱਕ ਕੇ ਲਿਆਉਣ 'ਚ ਹੀ ਰੱਖਿਆ।
ਤੁਹਾਡੇ ਮੁਤਾਬਕ ਹੁੱਲੜਬਾਜੀ ਤੋਂ ਰੋਕਣਾ ਮਹਿੰਗਾ ਪੈ ਗਿਆ ਉਹਨਾਂ ਨੂੰ।
ਹਾਂਜੀ ਸਰ, ਹਾਂਜੀ ਜੀ।
ਠੀਕ ਹੈ। ਤੇ ਹੁਣ ਤੁਹਾਡੇ ਵੀ ਸਿਰ ਤੇ ਸੱਟ ਵਗੈਰਾ ਲੱਗੀ ਹੈ?
ਸਰ ਮੇਰੇ ਵੀ ਬਹੁਤ ਲੱਗੀ ਆ ਜੀ, ਮੈਂ ਵੀ ਸੀਰੀਅਸ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਫੋਟੋਗ੍ਰਾਫਰ ਹਾਂ ਜੀ।
ਅੱਛਾ, ਫੋਟੋਗ੍ਰਾਫਰ। ਇਹ ਕਿੰਨੇ ਵਜੇ ਦਾ ਹਾਦਸਾ ਦੱਸਿਆ?
ਹਾਂਜੀ। ਇਹ ਸਰ ਲਗਾ ਲਓ ਘੰਟਾ ਕੁ ਹੋਣ ਵਾਲੀ ਹੋ ਗਿਆ, ਪੌਣਾ ਕੁ ਘੰਟਾ ਹੋ ਗਿਆ ਸਰ। ਇਹ ਤੁਹਾਡਾ ਢਾਈ ਕੁ ਵਜੇ ਦੀ ਗੇਮ ਹੋਣੀ ਹੈ ਜੀ, ਢਾਈ ਕੁ ਵਜੇ ਤੱਕ।
ਤੁਹਾ- ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂਜੀ।
ਕਿੰਨਾ?
ਮੈਂ ਸਰ ਇੱਥੇ ਗਿਆ ਹੋਇਆ ਸੀ, ਆਪਣੇ ਸਹੁਰੇ ਗਿਆ ਸੀ, ਜਸਟ ਘਰੇ ਪਹੁੰਚਿਆ ਹੀ ਹਾਂ ਸਰ ਜਿਸ ਟਾਈਮ ਮੁੰਡੇ ਉੱਥੇ ਕਾਫੀ ਜਾਣੇ ਖੜ੍ਹੇ ਸੀ। ਸਿਰਫ ਦੇਖਿਆ ਕਿ ਆਹ ਕੀ ਹੋ ਗਿਆ ਹੋਇਆ।
ਮੌਕੇ ਤੇ ਕੋਈ ਸੀਸੀਟੀਵੀ ਜਾਂ ਵੀਡੀਓ ਹੈਗੀ?
ਜਾਨੂੰ ਮੌਕੇ 'ਤੇ ਮੈਂ ਸਿਰਫ ਪਹੁੰਚਿਆ, ਸੀ ਸੀ ਟੀ ਵੀ ਸਰ ਲੱਗਿਆ ਤਾਂ ਹੈਗਾ ਕੈਮਰਾ, ਕੋਈ ਹੈ ਨਹੀਂ, ਪਰ ਦੇਖ ਲਾਂਗੇ, ਕਿਸੇ ਨਾ ਕਿਸੇ ਕੋਲੇ ਵੀਡੀਓ ਹੋਣੀ ਆ ਬਣੀ ਹੋਈ।
ਠੀਕ ਠੀਕ।